ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਖੜੇ ਆ ਜੀ ਪਿੰਡ ਪਿਪਲੀ ਮਹਿਰਾਜ ਤੇ ਬਾਈ ਗੁਰਪ੍ਰੀਤ ਦੇ ਕੋਲੋਂ ਆਪਾਂ ਦੋ ਨਗ ਦਿਖਾ ਰਹੇ ਹਾਂ, ਜਿਹਦੇ ਚੋਂ ਇੱਕ ਮਿੱਤਰੋ ਤਾਜੀ ਸੂਈ ਵਹਿੜ ਹੈ, ਇੱਕ ਅਫਸਰ ਵੱਛੀ ਹੈ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਸੂਈ ਆ, ਕਿੰਨਾ ਕੁ ਬੌਲਾ ਹੈ ਤੇ ਉਹਦੀ ਕੀ ਉਮਰ ਹੈ ਤੇ ਕੀ ਮਿੱਤਰੋ ਰੇਟ ਆ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਜੀ।
ਜਿਹੜੀ ਹੁਣ ਆਪਾਂ ਵਹਿੜ ਦਿਖਾਈ ਆ, ਇਹ ਇਹ ਸੂਆ ਦੂਜਾ ਸੂਆ ਸੂਈ ਆ, ਮਗਰ ਵੱਛੀ ਆ, ਸਾਹੀਵਾਲ ਦੇ ਕ੍ਰੋਸ ਮਿੱਤਰੋ ਵੱਛੀ ਆ ਮਗਰ, ਤੇ ਆਪ ਵੀ ਮਿੱਤਰੋ ਸਾਹੀਵਾਲ ਤੇ ਜਰਸੀ ਦਾ ਆਪਾਂ ਕਹਿ ਸਕਦੇ ਵੀ ਕ੍ਰੋਸ ਹੈ।
ਹਾਂਜੀ, ਦੂਜਾ ਜੀ। ਹਾਂਜੀ, ਮਗਰ ਵੱਛੀ ਆ। ਤੀਜਾ ਦਿਨ ਸੂਈ ਨੂੰ ਅੱਜ ਇਹਨੂੰ ਜੀ।
ਠੀਕ ਆ, ਥਣ ਲੇਵੇ ਦੀ ਪੂਰੀ ਸਾਫ ਹੈ, ਠੰਡੀ ਸੀਲ ਫੁੱਲ ਹੈ। ਤਿੰਨ ਦਿਨ ਹੋ ਗਏ ਸੂਈ ਨੂੰ, ਤੀਜਾ ਦਿਨ।
ਹਾਂ, ਤੀਜਾ ਦਿਨ ਆ ਜੀ।
ਕਿੰਨਾ ਕੁ ਬੌਲਾ ਤਿਆਰ ਹੈ?
ਦਸ ਕਿਲੋ ਬੋਲਾ ਹੋਊ ਹੁਣ ਜੀ।
ਕੱਢ ਦੂ ਤੇਰਾਂ ਚੌਦਾਂ?
ਤੇਰਾਂ ਕਿਲੋ ਦੁੱਧ ਜੀ, ਤੇਰਾਂ ਚੌਦਾਂ ਕਿਲੋ।
ਓਕੇ, ਤੋਰੋ ਜੀ ਉਹਨੂੰ ਫਿਰ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਬਾਈ ਗੁਰਪ੍ਰੀਤ ਦੇ ਨਾਲ ਕਰ ਸਕਦੇ ਹੋ ਸੰਪਰਕ। ਪਿੰਡ ਪਿਪਲੀ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਬਿਲਕੁਲ ਨੇੜੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ ਹੈ, ਕੱਦ ਕਾਠ ਵੀ ਸੋਹਣਾ ਤੇ ਸਾਹੀਵਾਲ ਦਾ ਆਪਾਂ ਕਹਿ ਸਕਦੇ ਵੀ ਕ੍ਰੋਸ ਹੈ, ਜਰਸੀ ਦੇ ਵਿੱਚ ਸਾਹੀਵਾਲ ਦਾ ਕ੍ਰੋਸ ਹੈ। ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਵੀ ਚੰਗੀ ਹੈ, ਕੱਦ ਕਾਠ ਵੀ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਹੈ। ਮੁੱਲ ਕੀ ਕਰਤਾ ਜੀ ਫਿਰ ਆਪਾਂ?
ਮੁੱਲ ਇਹਦਾ ਸਤਵੰਜਾ ਹਜ਼ਾਰ ਆ ਜੀ।
ਸਤਵੰਜਾ।
ਹਾਂਜੀ, ਪਚਵੰਜਾ ਹੀ ਦੇਣੀ ਆ, ਬਾਹਲਾ ਮੁੱਲ ਨਹੀਂ ਕਰਦੇ ਆਪਾਂ।
ਹਾਂ, ਮੁੱਲ ਸਤਵੰਜਾ ਪਚਵੰਜਾ ਦੀ ਦੇਣੀ ਆ।
ਹਾਂਜੀ, ਮੁੱਲ ਨਹੀਂ ਆਪਾਂ ਸੱਠ ਪੈਂਹਠ ਕਰਦੇ, ਬਾਹਲਾ ਕੋਈ ਫਾਇਦਾ ਨਹੀਂ ਜੀ।
ਓਕੇ, ਮਗਰ ਮਿੱਤਰੋ ਵੱਛੀ ਆ, ਨਾੜੂਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਾਲ ਹੈ, ਕੱਚਾ ਨਾੜੂਆ।
ਬੱਸੀ ਹੈ ਜੀ।
ਤਿੰਨ ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ, ਤੇ ਦਸ ਲੀਟਰ ਮਿੱਤਰੋ ਬੋਲਾ ਜਿਹੜਾ ਤਿਆਰ ਹੈ। ਤੇ ਦੂਜੇ ਨੰਬਰ ਤੇ ਜੀ ਐਚ ਐਫ ਖੀਰੀ ਵੱਛੀ ਆ, ਕੱਦ ਕਾਠ ਦੀ ਮਿੱਤਰੋ ਫੁੱਲ ਚੰਗੀ ਆ, ਤੇ ਦੋ ਮਹੀਨੇ ਤਾਈਂ ਮਹੀਨੇ ਤਾਈਂ ਮਿੱਤਰੋ ਟੀਕਾ ਲੈਣ ਵਾਲੀ ਆ, ਗੱਟਾ ਦੋ ਗੱਟੇ ਖਾ ਕੇ।
ਇਹ ਖੀਰੀ ਬੱਸੀ ਹੈ ਜੀ। ਇਹਨੂੰ ਗਿਆਰ੍ਹਵਾਂ ਮਹੀਨਾ ਲੱਗਿਆ ਬਾਈ।
ਤੇ ਦੰਦ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਇੱਕ ਮਿੰਟ ਇੱਕ ਮਿੰਟ, ਬਿਲਕੁਲ ਖੀਰੀ ਤੇ ਕੱਦ ਕਾਠ ਵੀ ਫੁੱਲ ਆ ਤੇ ਬੇਲ ਵੀ ਫੁੱਲ ਆ, ਤੇ ਥਣ ਵੀ ਦੇਖ ਸਕਦੇ ਹੋ ਚਾਰ, ਝੋਲੀ ਮਿੱਤਰੋ ਫੁੱਲ ਹੈ ਤੇ ਚੰਗਾ ਦੁੱਧ ਮਿੱਤਰੋ ਇਹਨੇ ਕੱਢਣਾ।
ਖੀਰੀ ਹੈ ਜੀ। ਥਣ ਵੀ ਚਾਰ ਹੀ ਆ, ਦਿਖਾ ਦੇ ਮਾੜੇ ਜੀ।
ਕੱਦ ਕਾਠ ਫਿਰ ਆਪਾਂ ਕਹਿੰਦੇ ਵੀ ਚੰਗਾ, ਮਹੀਨਾ ਦੋ ਮਹੀਨੇ ਮਿੱਤਰੋ ਸਾਂਭ ਕੇ ਟੀਕਾ ਲੈਣ ਵਾਲੀ ਹੈ। ਰੰਗ ਬਹੁਤ ਸੋਹਣਾ ਤੇ ਵਜਨ ਵੀ ਚੰਗਾ। ਕੋਈ ਮੋੜ ਲੈ ਬਸ। ਫੇਸ ਕੁਆਲਿਟੀ ਫਿਰ ਆਪਾਂ ਕਹਿਣਾ ਬਹੁਤ ਵਧੀਆ, ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ, ਚਾਰ ਹੀ ਮਿੱਤਰੋ ਥਣ ਹੈ। ਝੋਲੀ ਹੁਣੀ ਪਤਾ ਲੱਗਦਾ ਵੀ ਮੂਹਰੇ ਇਹਨੇ ਹਵਾਨਾ ਚੰਗਾ ਬਣਾਉਣਾ। ਮੁੱਲ ਇਹਦਾ ਕੀ ਕਰਤਾ ਜੀ?
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਏ ਜੀ।
ਪੰਤਾਲੀ। ਹਾਂ, ਬਿਆਲੀ ਦੀ ਹਾਂ, ਉਹਦਾ ਮੁੱਲ ਸਤਵੰਜਾ।
ਹਾਂਜੀ, ਬਿਆਲੀ ਦੇਵਾਂਗੇ ਜੀ। ਸਤਵੰਜਾ ਪਚਵੰਜਾ ਦੀ, ਹਾਂ ਨਾ ਜੀ।
ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ ਜੀ।
ਬਾਹਠ ਤਿੰਨ ਇਕਾਨਵੇਂ ਜੀ, ਚੌਂਹਠ ਜ਼ੀਰੋ ਅਠਤਾਲੀ,
ਹਾਂਜੀ, ਬਾਹਠ ਤਿੰਨ ਇਕਾਨਵੇਂ ਜੀ, ਚੌਂਹਠ ਜ਼ੀਰੋ ਅੜਤਾਲੀ ਬਾਈ ਦਾ ਫੋਨ ਨੰਬਰ ਹੈ।
ਜ਼ੀਰੋ ਅਠਤਾਲੀ।
ਪਿੰਡ ਪਿਪਲੀ ਮਹਿਰਾਜ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਬਿਲਕੁਲ ਨੇੜੇ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਸੋ ਸਾਰੇ ਵੀਰਾਂ ਦਾ ਧੰਨਵਾਦ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।